ਜੇਕਰ ਤੁਸੀਂ ਵੀ ਕੁੱਤਾ ਰੱਖਣ ਦੇ ਸ਼ੌਕੀਨ ਹੋ ਜਾਂ ਕੁੱਤੇ ਨੂੰ ਖਾਣਾ ਖਵਾਉਣ ਦੇ ਸ਼ੌਕੀਨ ਹੋ, ਤਾਂ ਹੋ ਜਾਓ ਸਾਵਧਾਨ। ਸੁਪਰੀਮ ਕੋਰਟ ਦੇ ਵੱਲੋਂ ਵੱਡੇ ਦਿਸ਼ਾ ਨਿਰਦੇਸ਼ ਹੋ ਸਕਦੇ ਨੇ ਜਲਦ ਹੀ ਜਾਰੀ। ਕੁੱਤਿਆਂ ਉੱਪਰ ਰੋਕ ਲਾਉਣ ਲਈ ਸੁਪਰੀਮ ਕੋਰਟ ਕਰਨ ਜਾ ਰਹੀ ਹੈ ਅਹਿਮ ਫੈਸਲਾ। ਸਤਿ ਸ਼੍ਰੀ ਅਕਾਲ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੁਲਵੰਤ ਸਿੰਘ ਸਨੌੜਵੀ। ਸੁਪਰੀਮ ਕੋਰਟ ਦੇ ਵੱਲੋਂ ਅਵਾਰਾ ਕੁੱਤਿਆਂ ਨੂੰ ਲੈ ਕੇ ਵੱਡਾ ਇੱਕ ਦਿਸ਼ਾ ਨਿਰਦੇਸ਼ ਜਿਹੜਾ ਹੈ ਜਾਰੀ ਕੀਤਾ ਜਾ ਸਕਦਾ। ਉਹਨਾਂ ਦੇ ਵੱਲੋਂ ਇਹ ਵਿਸ਼ਾ ਸੂਬਿਆਂ ਉੱਪਰ ਰੱਖਿਆ ਗਿਆ ਸੀ, ਸੂਬਿਆਂ ਦੇ ਵਿੱਚ ਗੱਲ ਨੂੰ ਭੇਜਿਆ ਗਿਆ ਸੀ ਕਿ ਸੂਬੇ ਸਖਤ ਜਿਹੜੇ ਨੇ ਇਸ ਦੇ ਉੱਪਰ ਕਦਮ ਚੱਕਣ। ਉਸ ਤੋਂ ਬਾਅਦ ਸੂਬਿਆਂ ਦੇ ਸਕੱਤਰਾਂ ਦੇ ਵੱਲੋਂ ਜਿਹੜਾ ਆਪਣਾ ਜਿਹੜਾ ਪੱਖ ਪੇਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਉਹਨਾਂ ਨੂੰ ਕਿਹਾ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਉਸ ਦੇ ਵਿੱਚ ਅਵਾਰਾ ਕੁੱਤਿਆਂ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਉਹ ਜਾਗਰੂਕਤਾ ਲੋਕਾਂ ਵਿੱਚ ਵਧਾਈ ਜਾਵੇਗੀ। ਤੇ ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਕੁੱਤੇ ਦਾ ਪੀੜਤ ਹੁੰਦਾ ਜਾਂ ਕੁੱਤੇ ਤੋਂ ਕੱਟਿਆ ਜਾਂਦਾ ਹੈ, ਉਸ ਦੀ ਸੁਣਵਾਈ ਹੋਏਗੀ ਔਰ ਉਸ ਦੀ ਸੁਣਵਾਈ ਫ੍ਰੀ ਵਿੱਚ ਹੋਏਗੀ, ਉਸ ਨੂੰ ਕੋਈ ਵੀ ਫੀਸ ਜਿਹੜੀ ਹੈ ਨਹੀਂ ਦੇਣੀ ਪਏਗੀ। ਜੇਕਰ ਕਿਸੇ ਦਾ ਇੰਡੀਵਿਜੂਅਲ ਜਾਂ ਇਕੱਲਾ ਘਰੇਲੂ ਕੁੱਤਾ ਪਾਲਿਆ ਹੋਇਆ, ਉਹ ਕਿਸੇ ਨੂੰ ਕੱਟਦਾ ਹੈ, ਤਾਂ ਉਸ ਨੂੰ ਆਪਣਾ ਕੇਸ ਲੜਨ ਲਈ 25,000 ਰੁਪਏ ਦੀ ਰਕਮ ਅਦਾ ਕਰਨੀ ਪਏਗੀ। ਜੇਕਰ ਕੋਈ NGO ਕੁੱਤਿਆਂ ਦੀ ਦੇਖਭਾਲ ਕਰਦੀ ਹੈ, ਤਾਂ ਉਹਨਾਂ ਨੂੰ ਆਪਣੀ NGO ਨੂੰ 2 ਲੱਖ ਰੁਪਏ ਰਜਿਸਟਰ ਕਰਾ ਕੇ ਉਸ ਤੋਂ ਬਾਅਦ ਉਹ ਜਿਹੜਾ ਕੇਸ ਲੜ ਸਕਦੇ ਨੇ। ਇਸ ਵਿੱਚ ਉਹਨਾਂ ਨੇ ਬੰਗਾਲ ਅਤੇ ਤੇਲੰਗਾਨਾ ਨੂੰ ਬਾਹਰ ਰੱਖਿਆ, ਬਾਕੀ ਕੇਂਦਰ ਸ਼ਾਸਿਤ ਸੂਬਿਆਂ ਅਤੇ ਬਾਕੀ ਦੇ ਸੂਬਿਆਂ ਨੂੰ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਜਾਰੀ ਕਰ ਦਿੱਤੇ ਨੇ। ਕਿਹਾ ਹੈ ਕਿ ਸਖਤ ਤੋਂ ਸਖਤ ਕਦਮ ਚੱਕੇ ਜਾਣ ਤੇ ਆਉਣ ਵਾਲੀ 7 ਤਰੀਕ ਨੂੰ ਸੁਪਰੀਮ ਕੋਰਟ ਦਾ ਵੱਡਾ ਫੈਸਲਾ ਇਹਨਾਂ ਉੱਪਰ ਆ ਸਕਦਾ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਅਵਾਰਾ ਕੁੱਤਿਆਂ ਨੂੰ ਖਾਣਾ ਖਵਾਉਂਦਾ ਹੈ, ਤਾਂ ਉਹ ਇਸ ਦਾ ਦੋਸ਼ੀ ਹੋਏਗਾ ਔਰ ਜਿਹੜਾ ਪੀੜਤ ਹੋਏਗਾ, ਉਸ ਦੀ ਸੁਣਵਾਈ ਸੁਪਰੀਮ ਕੋਰਟ ਵਿੱਚ ਹੋਵੇ, ਚਾਹੇ ਹਾਈ ਕੋਰਟ ਵਿੱਚ ਹੋਵੇ ਜਾਂ ਲੋਅਰ ਕੋਰਟ ਦੇ ਵਿੱਚ ਹੋਵੇ, ਉਸ ਦੀ ਸੁਣਵਾਈ ਫ੍ਰੀ ਵਿੱਚ ਕੀਤੀ ਜਾਏਗੀ। ਪਰ ਜੇਕਰ ਕੋਈ ਇੰਡੀਵਿਜੂਅਲ ਦਾ ਕੁੱਤਾ ਰੱਖਿਆ ਹੈ, ਉਸ ਨੂੰ 25,000 ਰੁਪਏ ਦੇ ਕੇ ਉਸ ਦੀ ਗੱਲ ਸੁਣੀ ਜਾਏਗੀ। ਜੇ ਕੋਈ NGO ਕੁੱਤਿਆਂ ਦੀ ਦੇਖਭਾਲ ਕਰਦੀ ਹੈ, ਤਾਂ ਉਸ ਨੂੰ 2 ਲੱਖ ਰੁਪਏ ਦੇ ਕੇ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ ਜਾਏਗਾ। ਜੇਕਰ ਤੁਸੀਂ ਵੀ ਕੁੱਤਾ ਰੱਖਣ ਦੇ ਸ਼ੌਕੀਨ ਹੋ ਜਾਂ ਕੁੱਤੇ ਨੂੰ ਖਾਣਾ ਖਵਾਉਣ ਦੇ ਸ਼ੌਕੀਨ ਹੋ, ਤਾਂ ਹੋ ਜਾਓ ਸਾਵਧਾਨ। ਸੁਪਰੀਮ ਕੋਰਟ ਦੇ ਵੱਲੋਂ ਵੱਡੇ ਦਿਸ਼ਾ ਨਿਰਦੇਸ਼ ਹੋ ਸਕਦੇ ਨੇ ਜਲਦ ਹੀ ਜਾਰੀ। ਕੁੱਤਿਆਂ ਉੱਪਰ ਰੋਕ ਲਾਉਣ ਲਈ ਸੁਪਰੀਮ ਕੋਰਟ ਕਰਨ ਜਾ ਰਹੀ ਹੈ ਅਹਿਮ ਫੈਸਲਾ। ਸਤਿ ਸ਼੍ਰੀ ਅਕਾਲ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੁਲਵੰਤ ਸਿੰਘ ਸਨੌੜਵੀ। ਸੁਪਰੀਮ ਕੋਰਟ ਦੇ ਵੱਲੋਂ ਅਵਾਰਾ ਕੁੱਤਿਆਂ ਨੂੰ ਲੈ ਕੇ ਵੱਡਾ ਇੱਕ ਦਿਸ਼ਾ ਨਿਰਦੇਸ਼ ਜਿਹੜਾ ਹੈ ਜਾਰੀ ਕੀਤਾ ਜਾ ਸਕਦਾ। ਉਹਨਾਂ ਦੇ ਵੱਲੋਂ ਇਹ ਵਿਸ਼ਾ ਸੂਬਿਆਂ ਉੱਪਰ ਰੱਖਿਆ ਗਿਆ ਸੀ, ਸੂਬਿਆਂ ਦੇ ਵਿੱਚ ਗੱਲ ਨੂੰ ਭੇਜਿਆ ਗਿਆ ਸੀ ਕਿ ਸੂਬੇ ਸਖਤ ਜਿਹੜੇ ਨੇ ਇਸ ਦੇ ਉੱਪਰ ਕਦਮ ਚੱਕਣ। ਉਸ ਤੋਂ ਬਾਅਦ ਸੂਬਿਆਂ ਦੇ ਸਕੱਤਰਾਂ ਦੇ ਵੱਲੋਂ ਜਿਹੜਾ ਆਪਣਾ ਜਿਹੜਾ ਪੱਖ ਪੇਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਉਹਨਾਂ ਨੂੰ ਕਿਹਾ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਉਸ ਦੇ ਵਿੱਚ ਅਵਾਰਾ ਕੁੱਤਿਆਂ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਉਹ ਜਾਗਰੂਕਤਾ ਲੋਕਾਂ ਵਿੱਚ ਵਧਾਈ ਜਾਵੇਗੀ। ਤੇ ਉਹਨਾਂ ਨੇ ਕਿਹਾ ਹੈ ਕਿ ਜੇ ਕੋਈ ਕੁੱਤੇ ਦਾ ਪੀੜਤ ਹੁੰਦਾ ਜਾਂ ਕੁੱਤੇ ਤੋਂ ਕੱਟਿਆ ਜਾਂਦਾ ਹੈ, ਉਸ ਦੀ ਸੁਣਵਾਈ ਹੋਏਗੀ ਔਰ ਉਸ ਦੀ ਸੁਣਵਾਈ ਫ੍ਰੀ ਵਿੱਚ ਹੋਏਗੀ। ਉਸ ਨੂੰ ਕੋਈ ਵੀ ਫੀਸ ਜਿਹੜੀ ਹੈ ਨਹੀਂ ਦੇਣੀ ਪਏਗੀ। ਜੇਕਰ ਕਿਸੇ ਦਾ ਇੰਡੀਵਿਜੂਅਲ ਜਾਂ ਇਕੱਲਾ ਘਰੇਲੂ ਕੁੱਤਾ ਪਾਲਿਆ ਹੋਇਆ ਉਹ ਕਿਸੇ ਨੂੰ ਕੱਟਦਾ ਹੈ, ਤਾਂ ਉਸ ਨੂੰ ਆਪਣਾ ਕੇਸ ਲੜਨ ਲਈ 25,000 ਰੁਪਏ ਦੀ ਰਕਮ ਅਦਾ ਕਰਨੀ ਪਏਗੀ। ਜੇਕਰ ਕੋਈ NGO ਕੁੱਤਿਆਂ ਦੀ ਦੇਖਭਾਲ ਕਰਦੀ ਹੈ, ਤਾਂ ਉਹਨਾਂ ਨੂੰ ਆਪਣੀ NGO ਨੂੰ 2 ਲੱਖ ਰੁਪਏ ਰਜਿਸਟਰ ਕਰਾ ਕੇ ਉਸ ਤੋਂ ਬਾਅਦ ਉਹ ਜਿਹੜਾ ਕੇਸ ਲੜ ਸਕਦੇ ਨੇ। ਇਸ ਵਿੱਚ ਉਹਨਾਂ ਨੇ ਬੰਗਾਲ ਅਤੇ ਤੇਲੰਗਾਨਾ ਨੂੰ ਬਾਹਰ ਰੱਖਿਆ, ਬਾਕੀ ਕੇਂਦਰ ਸ਼ਾਸਿਤ ਸੂਬਿਆਂ ਅਤੇ ਬਾਕੀ ਦੇ ਸੂਬਿਆਂ ਨੂੰ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਜਾਰੀ ਕਰ ਦਿੱਤੇ ਨੇ। ਕਿਹਾ ਹੈ ਕਿ ਸਖਤ ਤੋਂ ਸਖਤ ਕਦਮ ਚੱਕੇ ਜਾਣ ਤੇ ਆਉਣ ਵਾਲੀ 7 ਤਰੀਕ ਨੂੰ ਸੁਪਰੀਮ ਕੋਰਟ ਦਾ ਵੱਡਾ ਫੈਸਲਾ ਇਹਨਾਂ ਉੱਪਰ ਆ ਸਕਦਾ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਅਵਾਰਾ ਕੁੱਤਿਆਂ ਨੂੰ ਖਾਣਾ ਖਵਾਉਂਦਾ ਹੈ, ਤਾਂ ਉਹ ਇਸ ਦਾ ਦੋਸ਼ੀ ਹੋਏਗਾ ਔਰ ਜਿਹੜਾ ਪੀੜਤ ਹੋਏਗਾ ਉਸ ਦੀ ਸੁਣਵਾਈ ਸੁਪਰੀਮ ਕੋਰਟ ਵਿੱਚ ਹੋਵੇ, ਚਾਹੇ ਹਾਈ ਕੋਰਟ ਵਿੱਚ ਹੋਵੇ ਜਾਂ ਲੋਅਰ ਕੋਰਟ ਦੇ ਵਿੱਚ ਹੋਵੇ, ਉਸ ਦੀ ਸੁਣਵਾਈ ਫ੍ਰੀ ਵਿੱਚ ਕੀਤੀ ਜਾਏਗੀ। ਪਰ ਜੇਕਰ ਕੋਈ ਇੰਡੀਵਿਜੂਅਲ ਦਾ ਕੁੱਤਾ ਰੱਖਿਆ, ਉਸ ਨੂੰ 25,000 ਰੁਪਏ ਦੇ ਕੇ ਉਸ ਦੀ ਗੱਲ ਸੁਣੀ ਜਾਏਗੀ। ਜੇ ਕੋਈ NGO ਕੁੱਤਿਆਂ ਦੀ ਦੇਖਭਾਲ ਕਰਦੀ ਹੈ, ਤਾਂ ਉਸ ਨੂੰ 2 ਲੱਖ ਰੁਪਏ ਦੇ ਕੇ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ ਜਾਏਗਾ।